ਵਾਲੀ ਹੈ।
ਜਿਹੜੇ ਬੰਦਿਆਂ ਦੀ ਜ਼ਮਾਨਤ ਹੋ ਜਾਂਦੀ ਹੈ ਜਾਂ ਪਰੋਲ ਮਿਲਦੀ ਹੈ ਜਾਂ ਉਹ ਬਰੀ ਹੋ ਜਾਂਦੇ ਆ, ਜਿਨ੍ਹਾਂ ਨੂੰ ਜੇਲ੍ਹ 'ਚੋਂ ਰਿਲੀਜ਼ ਕੀਤਾ ਜਾਣਾ ਹੁੰਦਾ, ਉਹਨਾਂ ਦੀ ਇੱਕ ਗੱਲ ਸਾਹਮਣੇ ਇਹ ਆਈ ਹੈ ਕਿ ਉਹਨਾਂ ਨੂੰ ਜੇਲ੍ਹ ਵੱਲੋਂ ਖੱਜਲ ਖੁਆਰ ਬਹੁਤ ਕੀਤਾ ਜਾਂਦਾ ਹੈਗਾ। ਜੇਲ੍ਹ ਦੇ ਬਾਹਰ ਪਰਿਵਾਰਕ ਮੈਂਬਰਾਂ ਦੇ ਬੈਠਣ ਲਈ ਕੋਈ ਪ੍ਰਬੰਧ ਨਹੀਂ ਹੈਗਾ। ਜਿਹੜੀਆਂ ਅਦਾਲਤਾਂ ਹੈਗੀਆਂ, ਉਹ ਆਮ ਤੌਰ 'ਤੇ ਸਾਢੇ ਕੁ ਚਾਰ ਵਜੇ ਤੱਕ ਰਿਲੀਜ਼ ਵਾਰੰਟ ਜਾਰੀ ਕਰ ਦਿੰਦੀਆਂ। ਜੇ ਮਤਲਬ ਸੌ ਬੰਦਾ ਵੀ ਰਿਲੀਜ਼ ਕਰਨਾ ਹੈਗਾ ਤਾਂ ਐਡਾ ਵੱਡਾ ਜੇਲ੍ਹ ਸਿਸਟਮ ਹੈਗਾ, ਤਾਂ ਉਹ ਕੋਈ ਐਡੀ ਗੱਲ ਨਹੀਂ ਹੈਗੀ। ਲੇਡੀਜ਼ ਮਤਲਬ ਪ੍ਰਿਜ਼ਨਰ ਹੈਗੀਆਂ, ਉਹਨਾਂ ਨੂੰ ਸਭ ਤੋਂ ਵੱਧ ਸਮੱਸਿਆ ਆਉਂਦੀ ਹੈਗੀ ਕਿ ਉਹ ਵਿਚਾਰੀਆਂ ਉੱਥੇ ਇਕੱਲੀਆਂ ਬੈਠੀਆਂ ਰਹਿੰਦੀਆਂ ਹੈਗੀਆਂ, ਜਾਂ ਜਿਹੜੇ ਦੂਰ ਦੁਰਾਡੇ ਗਰੀਬ ਲੋਕ ਆ, ਜਿਨ੍ਹਾਂ ਦੇ ਬੰਦੇ ਇੱਥੇ ਨਜ਼ਰਬੰਦ ਹੈਗੇ ਆ, ਉਹਨਾਂ ਕੋਲ ਕੋਈ ਨਿੱਜੀ ਵਾਹਨ ਨਹੀਂ ਹੈਗਾ, ਰਾਤ ਨੂੰ ਦਸ ਵਜੇ ਰਿਲੀਜ਼ ਕਰ ਦਿੰਦੇ, ਉਹਨਾਂ ਕੋਲ ਕੋਈ ਬੱਸ ਨਹੀਂ, ਕੋਈ ਕਾਰ ਨਹੀਂ, ਕੋਈ ਸਕੂਟਰ ਨਹੀਂ, ਕੁਛ ਨਹੀਂ ਹੈਗਾ। ਸ਼ਨਾਖਤ ਹੋਣ ਤੋਂ ਬਾਅਦ ਜਾਂ ਲਿਸਟ ਬਣਨ ਤੋਂ ਬਾਅਦ ਵੀ ਲੰਬਾ ਸਮਾਂ ਉਹਨਾਂ ਨੂੰ ਡਿਊਟੀ ਦੇ ਵਿੱਚ ਨਜ਼ਰਬੰਦ ਰੱਖਿਆ ਜਾਂਦਾ ਤੇ ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਜਾਂਦਾ। ਆਪਾਂ ਇਹ ਵੇਖਿਆ ਕਿ ਦਸ ਦਸ ਵਜੇ ਤੱਕ ਲੋਕ ਰਾਤ ਨੂੰ ਇੱਥੇ ਬੈਠੇ ਰਹਿੰਦੇ ਹੈਗੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਮਾਡਰਨ ਜੇਲ੍ਹ ਹਮੇਸ਼ਾ ਚਰਚਾ ਵਿੱਚ ਰਹਿੰਦੀ ਹੈ ਤੇ ਅੱਜ ਕੱਲ੍ਹ ਇਸ ਕਰਕੇ ਚਰਚਾ ਵਿੱਚ ਆਈ ਹੋਈ ਆ ਕਿ ਜਿਹੜੇ ਜੇਲ੍ਹ ਚੋਂ ਰਿਹਾ ਹੋਣਾ ਹੁੰਦਾ, ਜਿਨ੍ਹਾਂ ਨੇ ਜ਼ਮਾਨਤ ਤੇ ਜਾਂ ਹੋਰ ਕਿਸੇ ਕੇਸ ਵਿੱਚੋਂ ਬਰੀ ਹੋਣ ਉਪਰੰਤ ਰਿਹਾਈ ਹੋਣੀ ਹੁੰਦੀ ਆ, ਤੇ ਉਹਨਾਂ ਦੇ ਵਾਰਸਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀਆਂ ਔਰਤਾਂ ਨੂੰ ਲਗਭਗ ਚਾਰ ਤੋਂ ਪੰਜ ਘੰਟੇ ਬਿਨਾਂ ਕਿਸੇ ਕਾਰਨ ਤੋਂ ਜੇਲ੍ਹ ਦੇ ਬਾਹਰ ਖੜੇ ਕਰੀ ਰੱਖਦੇ ਆ। ਤੇ ਉਹ ਵੀ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਆਏ ਲੋਕ ਅੱਧੀ ਅੱਧੀ ਰਾਤ ਦੇ ਤੱਕ ਆਪਣੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਵਾਲੇ ਰਿਸ਼ਤੇਦਾਰਾਂ ਨੂੰ ਉਡੀਕਦੇ ਰਹਿੰਦੇ ਆ। ਉੱਥੇ ਨਾ ਕੋਈ ਬੈਠਣ ਦਾ ਪ੍ਰਬੰਧ ਆ, ਨਾ ਕੋਈ ਪਾਣੀ ਪੀਣ ਦਾ ਪ੍ਰਬੰਧ ਆ, ਜੇ ਹੈ ਤਾਂ ਸਿਰਫ ਦੁਰਪ੍ਰਬੰਧ, ਕੁਪ੍ਰਬੰਧ ਮਾਡਰਨ ਜੇਲ੍ਹ ਦੇ। ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਤੋਂ ਤੇ ਪੁੱਛਦੇ ਹਾਂ ਕਿ ਇਹ ਕਿੱਥੇ ਪ੍ਰਬੰਧਾਂ ਦੇ ਵਿੱਚ ਘਾਟ ਲੱਗਦੀ ਆ ਕਿ ਲੋਕਾਂ ਨੂੰ ਇੰਨਾ ਪਰੇਸ਼ਾਨ ਹੋਣਾ ਪੈਂਦਾ ਹੈ, ਜਦੋਂ ਕਿ ਅਦਾਲਤਾਂ ਜਿਨ੍ਹਾਂ ਦੇ ਵਿੱਚੋਂ ਹੁਕਮ ਆਉਣੇ ਹੁੰਦੇ ਆ ਉਹ ਲਗਭਗ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਜੇਲ੍ਹ ਦੇ ਵਿੱਚ ਪਹੁੰਚ ਜਾਂਦੇ ਆ, ਪਰ ਉਸ ਦੇ ਬਾਵਜੂਦ ਵੀ ਕਈ ਕਈ ਘੰਟੇ ਲੋਕਾਂ ਨੂੰ ਬਾਹਰ ਦੇਰ ਰਾਤ ਤੱਕ, ਹਨੇਰੇ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ।
ਹਾਲੀ ਸਾਹਿਬ, ਇਸ ਤਰ੍ਹਾਂ ਹੈਗੀ ਕਿ ਜਿਹੜੀ Faridkot ਕੇਂਦਰੀ ਮਾਡਰਨ ਜੇਲ੍ਹ ਹੈਗੀ, ਇੱਥੇ ਇੱਕੀ ਸੌ ਪਚਾਸੀ ਕੈਦੀਆਂ ਦੇ ਹਵਾਲਾਤੀ ਨੂੰ ਰੱਖਣ ਦਾ ਪ੍ਰਬੰਧ ਹੈਗਾ, ਪਰ ਇੱਥੇ ਤੇਈ ਤੋਂ ਚੌਵੀ ਸੌ ਬੰਦਾ ਜਿਹੜਾ ਹੈਗਾ ਉਹ ਨਜ਼ਰਬੰਦ ਆ, ਔਰ ਥਰੂ ਆਊਟ ਪੰਜਾਬ ਘੱਟੋ ਘੱਟ ਅੱਠ ਜ਼ਿਲ੍ਹਿਆਂ ਦੇ ਬੰਦੇ ਇੱਥੇ ਨਜ਼ਰਬੰਦ ਹੈਗੇ ਆ। ਜਿਹੜੇ ਬੰਦਿਆਂ ਦੀ ਜ਼ਮਾਨਤ ਹੋ ਜਾਂਦੀ ਹੈ ਜਾਂ ਪਰੋਲ ਮਿਲਦੀ ਹੈ ਜਾਂ ਉਹ ਬਰੀ ਹੋ ਜਾਂਦੇ ਆ, ਜਿਨ੍ਹਾਂ ਨੂੰ ਜੇਲ੍ਹ 'ਚੋਂ ਰਿਲੀਜ਼ ਕੀਤਾ ਜਾਣਾ ਹੁੰਦਾ, ਉਹਨਾਂ ਦੀ ਇੱਕ ਗੱਲ ਸਾਹਮਣੇ ਇਹ ਆਈ ਹੈ ਕਿ ਉਹਨਾਂ ਨੂੰ ਜੇਲ੍ਹ ਵੱਲੋਂ ਖੱਜਲ ਖੁਆਰ ਬਹੁਤ ਕੀਤਾ ਜਾਂਦਾ ਹੈਗਾ। ਜੇਲ੍ਹ ਦੇ ਬਾਹਰ ਪਰਿਵਾਰਕ ਮੈਂਬਰਾਂ ਦੇ ਬੈਠਣ ਲਈ ਕੋਈ ਪ੍ਰਬੰਧ ਨਹੀਂ ਹੈਗਾ। ਜਿਹੜੀਆਂ ਅਦਾਲਤਾਂ ਹੈਗੀਆਂ, ਉਹ ਆਮ ਤੌਰ 'ਤੇ ਸਾਢੇ ਕੁ ਚਾਰ ਵਜੇ ਤੱਕ ਰਿਲੀਜ਼ ਵਾਰੰਟ ਜਾਰੀ ਕਰ ਦਿੰਦੀਆਂ। ਹੁਣ ਸਿਸਟਮ ਬਹੁਤ ਵਧੀਆ ਹੋ ਗਿਆ, ਹੁਣ ਔਨਲਾਈਨ ਹੁੰਦਾ। ਪਹਿਲਾਂ ਸਪੈਸ਼ਲ ਬੰਦਾ ਲੈ ਕੇ ਜਾਣਾ ਪੈਂਦਾ ਸੀ, ਔਨਲਾਈਨ ਜਿਹੜਾ ਹੈਗਾ ਉਹ ਵਾਰੰਟ ਸਿੱਧਾ ਦਫ਼ਤਰ ਦੇ ਵਿੱਚ ਪਹੁੰਚ ਜਾਂਦਾ ਹੈਗਾ। ਪਰ ਉਹ ਉੱਥੇ ਮਤਲਬ ਉਹਨਾਂ ਦੀ ਜਿਹੜੀ ਮਤਲਬ ਸ਼ਨਾਖਤ ਹੋਣ ਤੋਂ ਬਾਅਦ ਜਾਂ ਲਿਸਟ ਬਣਨ ਤੋਂ ਬਾਅਦ ਵੀ ਲੰਬਾ ਸਮਾਂ ਉਹਨਾਂ ਨੂੰ ਡਿਊਟੀ ਦੇ ਵਿੱਚ ਨਜ਼ਰਬੰਦ ਰੱਖਿਆ ਜਾਂਦਾ ਤੇ ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਜਾਂਦਾ।
ਆਪਾਂ ਇਹ ਵੇਖਿਆ ਕਿ ਦਸ ਦਸ ਵਜੇ ਤੱਕ ਲੋਕ ਰਾਤ ਨੂੰ ਇੱਥੇ ਬੈਠੇ ਰਹਿੰਦੇ ਹੈਗੇ ਆ। ਉਹਨਾਂ ਨੂੰ ਮਿਸ ਗਾਈਡ ਵੀ ਕੀਤਾ ਜਾਂਦਾ ਕਿ ਤੁਹਾਡਾ ਵਾਰੰਟ ਠੀਕ ਨਹੀਂ ਹੈਗਾ, ਤੁਹਾਡਾ ਇਸ ਤਰ੍ਹਾਂ ਨਹੀਂ ਹੈਗਾ, ਜਾਂ ਇਹ ਕਹਿ ਲਓ ਕਿ ਉਹਨਾਂ ਨੂੰ ਇੱਕ ਜਿਹੜਾ ਹੈਗਾ ਉਹਨਾਂ ਦੀ ਲੁੱਟ ਕਰਨ ਦਾ ਇੱਕ ਤਰੀਕਾ ਹੈਗਾ। ਤਾਂ ਥਰੂਆਊਟ ਪੰਜਾਬ ਇਹ ਆਪਾਂ ਨੂੰ ਕਾਫੀ ਸ਼ਿਕਾਇਤਾਂ ਮਿਲੀਆਂ ਹੈਗੀਆਂ ਕਿ ਜੇਲ੍ਹ ਦੇ ਵਿੱਚ ਜੇਲ੍ਹ ਅਧਿਕਾਰੀਆਂ ਵੱਲੋਂ ਕਾਨੂੰਨ ਅਨੁਸਾਰ ਕੰਮ ਨਹੀਂ ਕੀਤਾ ਜਾਂਦਾ, ਬਲਕਿ ਕੰਮ ਨੂੰ ਲਟਕਾ ਕੇ ਅਤੇ ਮਤਲਬ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਵੈਸੇ ਤਾਂ ਜਦੋਂ ਗਿਣਤੀ ਹੁੰਦੀ ਹੈ ਉਦੋਂ ਤੱਕ ਸਾਰੇ ਬੰਦੇ ਆਇਡੈਂਟੀਫਾਈ ਹੋ ਜਾਂਦੇ ਵੀ ਅੱਜ ਇੰਨੇ ਬੰਦੇ ਰਿਲੀਜ਼ ਹੋਣੇ ਆ, ਇੰਨੇ ਬੰਦੇ ਨਵੇਂ ਆਏ ਆ ਅਤੇ ਇਹਨਾਂ ਦਾ ਖਾਣਾ ਬਣਨਾ ਅਤੇ ਆਹ ਬੰਦੇ ਇੱਥੇ ਐਡਜਸਟ ਕਰਨੇ ਹੈਗੇ ਆ। ਪਰ ਇੱਥੇ ਉਲਟ ਵੇਖਿਆ ਕਿ ਦਸ ਦਸ ਵਜੇ ਤੱਕ ਉਹਨਾਂ ਨੂੰ ਜਿਹੜਾ ਬੈਰਕ ਦੇ ਵਿੱਚ ਬਿਠਾਈ ਰੱਖਦੇ ਆ, ਰਿਲੀਜ਼ ਨਹੀਂ ਕਰਦੇ ਹੈਗੇ। ਇੱਕ ਤਰ੍ਹਾਂ ਦੀ ਕੰਟੈਂਪਟ ਆਫ ਕੋਰਟ ਵੀ ਹੈਗੀ ਹੈ, ਅਦਾਲਤ ਦੇ ਹੁਕਮਾਂ ਦੀ ਉਲੰਘਣਾ ਵੀ ਹੈਗੀ ਹੈ। ਪਿੱਛੇ ਜਿਹੇ ਸੁਪਰੀਮ ਕੋਰਟ ਨੇ ਇੱਕ ਜੇਲਰ ਨੂੰ ਪੰਜ ਲੱਖ ਰੁਪਏ ਜੁਰਮਾਨਾ ਵੀ ਕੀਤਾ ਹੈਗਾ। ਆਰਡਰ ਦੇ ਬਾਵਜੂਦ ਉਹਨਾਂ ਨੇ ਜਿਹੜਾ ਹੈਗਾ ਸੀ ਮੁਲਜ਼ਮ ਜੇਲ੍ਹ ਚੋਂ ਰਿਲੀਜ਼ ਨਹੀਂ ਕੀਤਾ ਹੈਗਾ। ਔਰ ਜਿਹੜੀਆਂ ਹਾਲੀ ਸਾਹਿਬ ਲੇਡੀਜ਼ ਮਤਲਬ ਪ੍ਰਿਜ਼ਨਰ ਹੈਗੀਆਂ, ਉਹਨਾਂ ਨੂੰ ਸਭ ਤੋਂ ਵੱਧ ਸਮੱਸਿਆ ਆਉਂਦੀ ਹੈਗੀ ਕਿ ਉਹ ਵਿਚਾਰੀਆਂ ਉੱਥੇ ਇਕੱਲੀਆਂ ਬੈਠੀਆਂ ਰਹਿੰਦੀਆਂ ਹੈਗੀਆਂ, ਜਾਂ ਜਿਹੜੇ ਦੂਰ ਦੁਰਾਡੇ ਗਰੀਬ ਲੋਕ ਆ ਜਿਨ੍ਹਾਂ ਦੇ ਬੰਦੇ ਇੱਥੇ ਨਜ਼ਰਬੰਦ ਹੈਗੇ ਆ, ਉਹਨਾਂ ਕੋਲ ਕੋਈ ਨਿੱਜੀ ਵਾਹਨ ਨਹੀਂ ਹੈਗਾ, ਰਾਤ ਨੂੰ ਦਸ ਵਜੇ ਰਿਲੀਜ਼ ਕਰ ਦਿੰਦੇ, ਉਹਨਾਂ ਕੋਲ ਕੋਈ ਬੱਸ ਨਹੀਂ, ਕੋਈ ਕਾਰ ਨਹੀਂ, ਕੋਈ ਸਕੂਟਰ ਨਹੀਂ, ਕੁਛ ਨਹੀਂ ਹੈਗਾ। ਤਾਂ ਇਹ ਇੱਕ ਗੱਲ ਸਾਹਮਣੇ ਆਈ ਹੈ ਕਿ ਜੇਲ੍ਹ ਅਧਿਕਾਰੀਆਂ ਦੀ ਅਣਗਹਿਲੀ ਕਹਿ ਲਓ ਜਾਂ ਉਹਨਾਂ ਦੀ ਮੈਲਾਫਾਈਡ ਡਿਟੈਂਸ਼ਨ ਕਹਿ ਲਓ ਕਿ ਉੱਥੇ ਲੋਕਾਂ ਦੀ ਵੱਡੇ ਪੱਧਰ 'ਤੇ ਜਿਹੜੀ ਹੈਗੀ ਆ ਉਹ ਮਤਲਬ ਖੱਜਲ ਖੁਆਰੀ ਤੇ ਮਤਲਬ ਉਹਨਾਂ ਦੀ ਜਿਹੜੀ ਲੁੱਟ ਹੋ ਰਹੀ
ਕੋਈ ਗੱਲ ਹੋਈ ਹੋਵੇ ਇਸ ਮਾਮਲੇ 'ਚ ਅਧਿਕਾਰੀਆਂ ਦੇ ਨਾਲ, ਜੇਲ੍ਹ ਅਧਿਕਾਰੀਆਂ ਨਾਲ, ਕਿਉਂ ਹੁੰਦਾ ਇਹ ਚਾਰ ਚਾਰ ਪੰਜ ਪੰਜ ਘੰਟੇ ਦਾ ਸਮਾਂ ਕਿਉਂ ਲੱਗਦਾ?
ਹੈ। ਵੇਖੋ, ਹਾਂ, ਜਿੰਨੀ ਜਿੰਨੀ ਕੁ ਹਾਲੀ ਸਾਹਿਬ ਜੇਲ੍ਹ ਅਧਿਕਾਰੀਆਂ ਨਾਲ ਲਗਾਤਾਰ ਗੱਲ ਹੋ ਰਹੀ ਹੈ, ਉਹ ਤਾਂ ਇਹ ਕਹਿੰਦੇ ਆ ਕਿ ਜੀ ਵਾਰੰਟਾਂ ਨੂੰ ਵੈਰੀਫਾਈ ਕਰਨ 'ਚ ਅਤੇ ਕਈ ਬੰਦੇ ਜ਼ਿਆਦਾ ਰਿਲੀਜ਼ ਕਰਨੇ ਹੁੰਦੇ ਆ, ਆਇਡੈਂਟੀਫਿਕੇਸ਼ਨ 'ਚ ਮਤਲਬ ਟਾਈਮ ਲੱਗ ਜਾਂਦਾ, ਪਰ ਇਹ ਉਹਨਾਂ ਦਾ ਐਕਸਕਿਊਜ਼ ਜਿਹੜਾ ਹੈਗਾ ਉਹ ਸਹੀ ਨਹੀਂ ਹੈਗਾ, ਉਹਨਾਂ ਦੀ ਇਹ ਗੱਲ ਗਲਤ ਹੈਗੀ ਹੈ। ਮਤਲਬ ਉਹ ਉਹਨਾਂ ਦਾ ਇੱਕ ਬਹਾਨਾ। ਜੇ ਮਤਲਬ ਸੌ ਬੰਦਾ ਵੀ ਰਿਲੀਜ਼ ਕਰਨਾ ਹੈਗਾ ਤਾਂ ਐਡਾ ਵੱਡਾ ਜੇਲ੍ਹ ਸਿਸਟਮ ਹੈਗਾ, ਤਾਂ ਉਹ ਕੋਈ ਐਡੀ ਗੱਲ ਨਹੀਂ ਹੈਗੀ, ਕਿਉਂਕਿ ਆਪਾਂ ਵੇਖੀਏ ਕਿਸਾਨ ਵਗੈਰਾ ਹੁੰਦੇ ਆ, ਹਜ਼ਾਰ ਹਜ਼ਾਰ ਬੰਦੇ ਇੱਕੋ ਵੇਲੇ ਰਿਲੀਜ਼ ਹੋ ਜਾਂਦੇ ਆ, ਇਨ ਟਾਈਮ ਰਿਲੀਜ਼ ਹੋ ਜਾਂਦੇ ਆ। ਜੇ ਕੋਈ ਵੀਹ ਪੱਚੀ ਤੀਹ ਬੰਦੇ ਰਿਲੀਜ਼ ਹੋਣੇ ਹੈਗੇ ਆ ਤਾਂ ਉਹਨਾਂ 'ਚ ਜਿਹੜੀ ਦੇਰੀ ਹੈਗੀ ਉਹਦੇ ਪਿੱਛੇ ਜਿਹੜੀ ਮੰਦ ਭਾਵਨਾ ਹੈਗੀ ਹੈ ਉਹ ਸਾਰਿਆਂ ਨੂੰ ਵੇਖਣ ਨੂੰ ਮਿਲਦੀ ਹੈ। ਜਿਹੜੇ ਬੰਦਿਆਂ ਦੀ ਜ਼ਮਾਨਤ।